ਹਾਂਜੀ, ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਆ? ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ ਜੀ। ਮੈਂ ਤੁਹਾਡਾ ਆਪਣਾ Jassi Daudhar। ਦੇਖ ਸਕਦੇ ਹੋ ਤੁਸੀਂ, ਅੱਜ ਪਹੁੰਚਿਆ ਜੀ ਅਸੀਂ ਮੋਗਾ ਟਰੈਕਟਰ ਮੰਡੀ 'ਚ। ਜਿੰਨੇ ਵੀ ਟਰੈਕਟਰ ਪਹੁੰਚੇਗੇ, ਦੱਸਾਂਗੇ ਕੀ ਕੀ ਰੇਟ ਨੇ ਟਰੈਕਟਰਾਂ ਦੀ, ਕੀ ਕੰਡੀਸ਼ਨ ਹੈ, ਦੇਖ ਸਕਦੇ ਹੋ ਤੁਸੀਂ। ਤੇ ਪੁਲ ਦੇ ਥੱਲੇ ਵੀ ਬਹੁਤ ਜ਼ਿਆਦਾ ਟਰੈਕਟਰ ਖੜੇ ਹੁੰਦੇ ਨੇ, ਪਰ ਪੁਲ ਤੋਂ ਅੱਗੇ ਥੋੜ੍ਹਾ ਜਿਹਾ ਹਟ ਕੇ ਜੀ, ਤੇ ਜਿੰਨੇ ਟਰੈਕਟਰ ਖੜੇ ਆ ਉਹਨਾਂ ਦੱਸਾਂਗੇ ਕੀ ਕੀ ਰੇਟ ਨੇ ਟਰੈਕਟਰਾਂ ਦੀ, ਕੀ ਕੰਡੀਸ਼ਨ ਆ ਜੀ। ਆਜੋ ਲੈ ਕੇ ਚੱਲਦੇ ਆ ਜੀ। ਹਾਂਜੀ, ਇੱਧਰ ਖੜਾ ਜੀ ਜੌਨ ਡੀਅਰ, ਦੇਖ ਸਕਦੇ ਹੋ ਤੁਸੀਂ, ਚੁਰੰਜਾ ਜ਼ੀਰੋ ਪੰਜ ਜੌਨ ਡੀਅਰ ਟਰੈਕਟਰ ਹੈ, ਇੱਕੀ ਮਾਡਲ, ਅੱਠ ਲੱਖ ਰੁਪਏ ਡਿਮਾਂਡ ਆ ਜੀ। ਘੋੜਾ ਬੰਪਰ ਲੱਗਾ ਟਰੈਕਟਰ ਤੇ, ਦੇਖ ਸਕਦੇ ਹੋ, ਐਨ ਕੋਕਾ ਪੀਸ ਟਰੈਕਟਰ ਹੈ ਜੀ, ਕੋਈ ਕਮੀ ਪੇਸ਼ੀ ਨਹੀਂ, ਸ਼ੋਰੂਮ ਕੰਡੀਸ਼ਨ ਟਰੈਕਟਰ ਆ ਕਹਿਣ ਦਾ ਮਤਲਬ। ਤੇ ਅੱਗੇ ਖੜਾ ਜੀ ਤੀਹ ਡੀ ਟੇਫ, ਤੀਹ ਡੀ ਟੇਫ, ਦੇਖ ਸਕਦੇ ਹੋ ਤੁਸੀਂ ਟਰੈਕਟਰ। ਹਿੱਸਾ ਹੁੱਸਾ ਬਹੁਤ ਸਾਫ ਆ ਜੀ, ਦੇਖ ਸਕਦੇ ਹੋ ਤੁਸੀਂ। ਬਾਡੀ ਲਾਈਨ ਦਾ ਬਹੁਤ ਸੋਹਣਾ ਟਰੈਕਟਰ ਪਿਆ ਜੀ, ਦੇਖ ਸਕਦੇ ਹੋ, ਬਿਲਕੁਲ ਨਵਾਂ ਟਰੈਕਟਰ ਪਿਆ। ਇਹ ਛੇ ਮਾਡਲ ਆ ਜੀ, ਦੋ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ ਆ ਇਹਦੀ। ਤੇ ਅੱਗੇ ਲੈ ਕੇ ਚੱਲਦੇ ਸੱਜਣੋ, ਅੱਗੇ ਖੜਾ ਜੀ ਪੈਂਹਠ ਬਾਈ ਐਚ ਐਮ ਟੀ, ਇਹ ਵੀ ਟਰੈਕਟਰ ਤੁਸੀਂ ਦੇਖ ਸਕਦੇ, ਇਹਦਾ ਵੀ ਹਿੱਸਾ ਹੁੱਸਾ ਚੈੱਕ ਕਰ ਸਕਦੇ ਤੁਸੀਂ। ਬਾਡੀ ਲਾਈਨ ਦਾ ਬਹੁਤ ਚੰਗਾ ਟਰੈਕਟਰ ਪਿਆ ਜੀ ਇਹ। ਤੇ ਬਾਕੀ ਟਾਇਰਾਂ ਦੀ ਜੇ ਗੱਲ ਕਰੀਏ, ਟਾਇਰ ਸੱਤਰ ਤੋਂ ਪਝੱਤਰ ਪੈਸੇ ਟਾਇਰ ਆ ਜੀ ਪਿਛਲੇ, ਅਗਲੇ ਹੈਗੇ ਜੀ ਪੈਂਹਠ ਕੁ ਪੈਸੇ। ਤੇ ਬਾਕੀ ਤੁਸੀਂ ਦੇਖ ਸਕਦੇ ਪੇਂਟ ਪੂੰਟ ਹੋਇਆ ਜੀ ਇਹਨੇ ਓਰੀਜਨਲ, ਦੇਖ ਸਕਦੇ ਹੋ ਤੁਸੀਂ। ਤੇ ਇਹ ਹੈਗਾ ਜੀ ਅਠਾਰਾਂ ਬਾਰਾਂ ਮਾਡਲ, ਚਾਰ ਲੱਖ ਤੀਹ ਹਜ਼ਾਰ ਰੁਪਏ ਡਿਮਾਂਡ ਆ ਟਰੈਕਟਰ ਦੀ। ਟਰੈਕਟਰ ਬਹੁਤ ਸੋਹਣੀ ਹਾਲਤ ਦੇ ਵਿੱਚ ਪਿਆ ਜੀ, ਦੇਖ ਸਕਦੇ ਤੁਸੀਂ, ਚੈੱਕ ਕਰ ਸਕਦੇ ਹੋ। ਅੱਗੇ ਖੜਾ ਸੱਜਣੋ ਛੱਤੀ ਸੌ ਫੋਰਡ ਮੋਡੀਫਾਈ, ਦੇਖ ਸਕਦੇ ਟਰੈਕਟਰ ਬਹੁਤ ਸੋਹਣਾ ਮੋਡੀਫਾਈ ਕੀਤਾ ਜੀ ਬਾਈ ਦਾ, ਐਨ ਰੀਜਾਂ ਲਾਈਆਂ ਪਈਆਂ, ਦੇਖ ਸਕਦੇ ਹੋ ਤੁਸੀਂ। ਤੇ ਸਿਸਟਮ ਵਗੈਰਾ ਦੇਖ ਸਕਦੇ ਹੋ, ਕਾਪੀ ਨੂਪੀ ਦੇਖ ਸਕਦੇ ਹੋ, ਬਹੁਤ ਘੈਂਟ ਗੱਲਬਾਤ ਬਣਾਈ ਪਈ ਹੈ ਬਾਈ ਦੀ। ਤੇ ਇਹ ਮਾਡਲ ਹੈਗਾ ਜੀ ਤਰਾਨਵੇਂ, ਤਿੰਨ ਲੱਖ ਪਚਾਸੀ ਹਜ਼ਾਰ ਰੁਪਏ ਡਿਮਾਂਡ ਆ। ਬਹੁਤ ਸੋਹਣੀ ਸਜਾਵਟ ਕੀਤੀ ਟਰੈਕਟਰ ਦੀ, ਦੇਖ ਸਕਦੇ ਹੋ ਤੁਸੀਂ। ਤੇ ਅੱਗੇ ਖੜਾ ਜੀ ਸੋਨਾਲੀਕਾ ਇੰਟਰਨੈਸ਼ਨਲ ਡੀ ਏ ਸੱਠ, ਇਹਦੀ ਵੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ। ਐਮ ਆਰ ਐਫ ਦੇ ਟਾਇਰ ਹੈ ਜੀ, ਪਿਛਲੇ ਟਾਇਰ ਇਹਦੇ ਹੈਗੇ ਅੱਸੀ ਪੈਸੇ, ਅੱਸੀ ਪਚਾਸੀ ਪੈਸੇ, ਅਗਲੇ ਵੀ ਇੰਨੇ ਕੀ ਆ। ਤੇ ਬਾਕੀ ਰੰਗ ਰੋਗਨ ਦਾ ਤੁਸੀਂ ਚੈੱਕ ਕਰ ਸਕਦੇ ਹੋ। ਤੇ ਇਹ ਮਾਡਲ ਦੀ ਜੇ ਗੱਲ ਕਰੀਏ, ਉੱਨੀ ਮਾਡਲ ਆ ਜੀ ਇਹ, ਪੰਜ ਲੱਖ ਚਾਲੀ ਹਜ਼ਾਰ ਰੁਪਏ ਡਿਮਾਂਡ ਆ ਟਰੈਕਟਰ ਦੀ, ਦੇਖ ਸਕਦੇ ਹੋ ਤੁਸੀਂ। ਵਧੀਆ ਹਾਲਤ ਦੇ ਵਿੱਚ ਪਿਆ ਕਹਿਣ ਦਾ ਮਤਲਬ ਟਰੈਕਟਰ। ਤੇ ਅੱਗੇ ਖੜਾ ਜੀ ਮਹਿੰਦਰਾ ਚਾਰ ਸੌ ਪਝੱਤਰ ਡੀ ਆਈ, ਇਹਦੀ ਵੀ ਤੁਸੀਂ ਕੰਡੀਸ਼ਨ ਚੈੱਕ ਕਰ ਸਕਦੇ ਹੋ। ਬਾਡੀ ਲਾਈਨ ਤਾਂ ਬਹੁਤ ਚੰਗਾ ਪਿਆ ਜੀ ਇਹ ਵੀ ਟਰੈਕਟਰ। ਤੇ ਬਾਕੀ ਹਿੱਸਾ ਹੁੱਸਾ ਚੈੱਕ ਕਰ ਸਕਦੇ ਹੋ ਤੁਸੀਂ। ਤੇ ਟਾਇਰ ਟੂਰ ਦੇਖ ਸਕਦੇ ਹੋ, ਸੱਤਰ ਤੋਂ ਪਝੱਤਰ ਪੈਸੇ ਟਾਇਰ ਆ ਜੀ। ਤੇ ਬਾਕੀ ਬੰਪਰ ਬੰਪਰ ਚੈੱਕ ਕਰ ਸਕਦੇ ਹੋ, ਰੰਗ ਰੋਗਨ ਦਾ ਵਧੀਆ ਪਿਆ ਟਰੈਕਟਰ। ਤੇ ਬਹੁਤ ਸੋਹਣੀ ਹਾਲਤ ਦੇ ਵਿੱਚ ਪਿਆ ਜੀ। ਇਹ ਬਾਈ ਹੁਣਾਂ ਨੇ ਮਾਡਲ ਤੇ ਰੇਟ ਮੈਂਸ਼ਨ ਨਹੀਂ ਕੀਤਾ ਟਰੈਕਟਰ ਤੇ। ਬਾਕੀ ਅੱਗੇ ਲੈ ਕੇ ਚੱਲਦੇ ਹਾਂ ਜੀ। ਦੋ ਸੌ ਬਿਆਲੀ ਖੜਾ ਈਸ਼ਰ, ਇਹ ਵੀ ਚੈੱਕ ਕਰ ਸਕਦੇ ਟਰੈਕਟਰ ਦੀ ਕੰਡੀਸ਼ਨ ਤੁਸੀਂ, ਵਧੀਆ ਹਾਲਤ ਦੇ ਵਿੱਚ ਪਿਆ ਟਰੈਕਟਰ ਇਹ ਵੀ। ਇਹ ਛੇ ਮਾਡਲ, ਇੱਕ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ, ਦੇਖ ਸਕਦੇ ਤੁਸੀਂ। ਫਾਰਮ ਟਰੈਕ ਪੰਤਾਲੀ ਖੜਾ ਜੀ ਇਹ, ਇਹ ਵੀ ਚੈੱਕ ਕਰ ਸਕਦੇ ਹੋ। ਤੇ ਵਾਡੀ ਲਾਈਨ ਦਾ ਬਹੁਤ ਸੋਹਣਾ ਟਰੈਕਟਰ ਪਿਆ ਜੀ, ਇਹ ਵਧੀਆ ਹਾਲਤ ਦੇ ਵਿੱਚ ਪਿਆ ਵਾ। ਇਹ ਨੜਿਨਵੇਂ ਮਾਡਲ, ਇੱਕ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਟਰੈਕਟਰ ਤੇ ਦੇਖ ਸਕਦੇ ਵਧੀਆ ਹਾਲਤ ਦੇ ਵਿੱਚ ਪਿਆ ਵਾ, ਕਹਿਣ ਦਾ ਮਤਲਬ। ਇੱਧਰ ਵੀ ਦੇਖ ਸਕਦੇ ਹੋ ਤੁਸੀਂ, ਸਵਰਾਜ ਅੱਠ ਸੌ ਪਚਵੰਜਾ ਐਫ ਈ ਖੜਾ ਜੀ, ਸੋਲਾਂ ਮਾਡਲ ਦਾ, ਪੰਜ ਲੱਖ ਤੀਹ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਟਰੈਕਟਰ ਤੁਸੀਂ ਦੇਖ ਸਕਦੇ ਆ, ਰੀਝਾਂ ਨਾਲ ਤਿਆਰ ਕੀਤਾ ਬਾਈ ਦਾ, ਦੇਖ ਸਕਦੇ ਹੋ ਤੁਸੀਂ। ਟਾਇਰ ਟੂਰ ਬਹੁਤ ਸੋਹਣੇ ਪਏ ਆ ਜੀ, ਨਵੇਂ ਟਾਇਰ ਆ ਜੀ ਇਹਦੇ। ਬਾਕੀ ਰੰਗ ਰੁੰਗ ਸਾਰਾ ਹੀ ਓਰੀਜਨਲ ਟਰੈਕਟਰ ਆ, ਦੇਖ ਸਕਦੇ ਹੋ ਛਤਰੀ ਛਤਰੀ। ਤੇ ਸੋਲਾਂ ਮਾਡਲ, ਪੰਜ ਲੱਖ ਤੀਹ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਤੇ ਇੱਧਰ ਖੜਾ ਫਾਰਮ ਟਰੈਕ ਸੱਠ ਜੀ, ਇਹਦੀ ਵੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ, ਵਧੀਆ ਹਾਲਤ ਦੇ ਵਿੱਚ ਪਿਆ ਟਰੈਕਟਰ ਇਹ ਵੀ। ਤੇ ਬਾਡੀ ਲਾਈਨ ਦਾ ਦੇਖ ਸਕਦੇ ਹੋ, ਬਾਡੀ ਲਾਈਨ ਬਹੁਤ ਸੋਹਣੀ ਪਈ ਹੈ, ਦੇਖ ਸਕਦੇ ਹੋ ਤੁਸੀਂ, ਓਰੀਜਨਲ ਪੇਂਟ ਆ ਜੀ ਸਾਰਾ। ਤੇ ਬਾਕੀ ਦੇਖ ਸਕਦੇ ਹੋ ਹਿੱਸਾ ਹੁੱਸਾ ਬਹੁਤ ਸੋਹਣਾ ਪਿਆ ਜੀ। ਤਿੰਨ ਮਾਡਲ ਦਾ, ਦੋ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ ਟਰੈਕਟਰ ਦੀ। ਅੱਗੇ ਲੈ ਕੇ ਚੱਲਦੇ, ਮੈਸੀ ਖੜਾ ਜੀ, ਦੇਖ ਸਕਦੇ ਹੋ ਟਰੈਕਟਰ, ਇਹ ਵੀ ਵਧੀਆ ਸੋਹਣਾ ਟਰੈਕਟਰ ਪਿਆ ਜੀ। ਤੇ ਸਾਰਾ ਓਰੀਜਨਲ ਟਰੈਕਟਰ ਹੈ ਜੀ ਇਹ। ਇਹ ਮਾਡਲ ਹੈਗਾ ਜੀ, ਮਾਡਲ ਮਾਡਲ ਚੌਹੱਤਰ ਆ ਜੀ, ਇੱਕ ਲੱਖ ਵੀਹ ਹਜ਼ਾਰ ਰੁਪਏ ਡਿਮਾਂਡ ਆ, ਦੇਖ ਸਕਦੇ ਹੋ ਤੁਸੀਂ। ਬਾਕੀ ਇੱਧਰ ਦੇਖ ਸਕਦੇ ਹੋ ਫਾਰਮ ਟਰੱਕ ਸੱਠ, ਇਹਦੀ ਵੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ। ਛਤਰੀ ਛਤਰੀ ਐਨ ਓਕੇ ਆ ਕੰਮ। ਬਾਰਾਂ ਮਾਡਲ, ਤਿੰਨ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਆ ਟਰੈਕਟਰ ਦੀ, ਬਹੁਤ ਸੋਹਣੀ ਹਾਲਤ ਦੇ ਵਿੱਚ ਆ। ਤੇ ਅੱਗੇ ਖੜਾ ਜੀ ਫਾਰਮ ਟਰੱਕ ਪੰਤਾਲੀ, ਇਹਦੀ ਵੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ, ਇਹ ਵੀ ਐਨ ਵਧੀਆ ਹਾਲਤ ਦੇ ਵਿੱਚ ਪਿਆ ਜੀ। ਰੰਗ ਰੋਗਨ ਚੈੱਕ ਕਰ ਸਕਦੇ ਹੋ ਤੁਸੀਂ। ਦਸ ਮਾਡਲ, ਦੋ ਲੱਖ ਪੈਂਹਠ ਹਜ਼ਾਰ ਰੁਪਇਆ, ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਟਰੈਕਟਰ ਇਹ ਵੀ ਵਧੀਆ ਹਾਲਤ ਦੇ ਵਿੱਚ ਪਿਆ ਜੀ। ਇੱਧਰ ਖੜਾ ਸਵਰਾਜ ਅੱਠ ਸੌ ਪਚਵੰਜਾ, ਘੋੜਾ ਬੰਪਰ ਲੱਗੇ, ਦੇਖ ਸਕਦੇ, ਚੈੱਕ ਕਰ ਸਕਦੇ। ਅਠਾਨਵੇਂ ਮਾਡਲ, ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਡਿਮਾਂਡ ਆ। ਬਾਕੀ ਇੱਧਰ ਖੜਾ ਪਾਵਰ ਟਰੈਕ ਜ਼ੀਰੋ ਪੰਜ ਸੌ, ਹਾਂ ਜ਼ੀਰੋ ਪੰਜਾਹ, ਇਹ ਵੀ ਚੈੱਕ ਕਰ ਸਕਦੇ ਹੋ ਤੁਸੀਂ। ਟਾਇਰਾਂ ਦੀ ਹਾਲਤ, ਟਾਇਰਾਂ ਦੀ ਗੱਲ ਕਰੀਏ, ਅੱਸੀ ਤੋਂ ਪਚਾਸੀ ਪੈਸੇ ਟਾਇਰ ਆ ਜੀ। ਬਾਕੀ ਇਹ ਸੋਲਾਂ ਮਾਡਲ ਆ ਜੀ, ਇਹ ਦੋ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ ਆ ਜੀ। ਤੇ ਜਿੰਨੇ ਵੀ ਵੀਰ ਆਪਣੀ ਵੀਡੀਓ ਦੇਖ ਰਹੇ ਆ, ਪੇਜ ਨੂੰ ਜ਼ਰੂਰ ਫੋਲੋ ਕਰ ਲਿਓ ਜੀ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ। ਚੈਨਲ ਨੂੰ ਵੀ ਆਪਣੇ ਸਬਸਕ੍ਰਾਈਬ ਕਰ ਲਿਓ YouTube channel ਨੂੰ, ਤੇ Instagram ਤੇ ਵੀ ਆਪਣਾ ਪੇਜ ਬਣਾ ਜੀ, ਉਹਨੂੰ ਵੀ ਜ਼ਰੂਰ ਫੋਲੋ ਕਰ ਲਿਓ ਜੀ, ਤੇ ਤਾਂ ਕਿ ਹਰੇਕ ਕਿਸਾਨ ਭਰਾ ਨੂੰ ਨਵੀਂ ਤੋਂ ਨਵੀਂ ਵੀਡੀਓ ਦਾ ਪਤਾ ਲੱਗਦਾ ਰਹੇ। ਤੇ ਧੰਨਵਾਦ ਸੱਜਣੋ।